ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਮਪੁਰਾ, ਜ਼ਿਲ੍ਹਾ ਅਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅਮ੍ਰਿਤਸਰ। ਤੇ ਬਾਈ ਮੰਗੇ ਨਾਲ ਪਹੁੰਚ ਚੁੱਕੇ ਆ। ਦੇਖੋ ਅੱਜ ਵੀ ਬਾਈਆਂ ਕੋਲ 10 11 ਇਲਾਵਾ ਪਸ਼ੂ ਸੇਲ ਆ ਤੇ ਨਾਲ ਇੱਕ ਬਾਈ ਤੋਕੜ ਝੋਟੀ ਲੈ ਕੇ ਆਂਦੀ ਆ, ਬਹੁਤ ਸੋਹਣੀ ਤੇ ਚੰਗੇ ਰਿਕਾਰਡ ਵਾਲੀ। ਪਹਿਲਾਂ ਤੁਹਾਨੂੰ ਤੋਕੜ ਝੋਟੀ ਦੇ ਦਰਸ਼ਨ ਕਰਾ ਦਈਏ।
ਇੱਥੇ
ਆਹ ਤੋਕੜ ਝੋਟੀ ਹੈ ਜੀ। ਤੇ ਆਓ ਫਿਰ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ।
ਆ ਕਿਆ ਬੁੱਢੇ ਨੂੰ ਓਏ। ਉਹ ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਬਾਈ ਜੀ ਸਤਿ ਸ਼੍ਰੀ ਅਕਾਲ। ਆ ਜਲਦੀ ਆ ਗਏ ਤੁਹਾਡੇ ਕੋਲ ਤੇ ਮੈਂ ਕਿਹਾ ਚਲੋ।
ਹਾਂ ਜਲਦੀ ਆ ਕੇ ਮੈਂ ਪਸਮਾ ਦਈਏ, ਕਿਸੇ ਵੇਲੇ ਕੋਈ ਬੰਦਾ ਆਂਦਾ ਥਾਂ ਨਿੱਕੀ ਆ ਵੱਡੇ ਆ ਤੇ ਪਸਮਾ ਦਈਏ।
ਹਾਂ ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਇਹ ਪਹਿਲਾਂ ਹੀ ਕੱਟੀ ਦੋਂਦੀ ਆ ਮੂੰਹ।
ਅੱਛਾ ਪਹਿ ਦੋ ਦੰਦ ਹੈ ਜੀ।
ਹਾਂਜੀ ਹਾਂਜੀ, ਦੁੱਧ ਵੀ ਕੱਟੀ 10 ਕਿਲੋ ਕਰੂਗੀ, ਇਹ ਵੀ ਨਾਲ ਕੱਟੀ 6-7 ਕਿਲੋ ਬੋਲਾ ਹੋਊਗਾ ਚੌਥੇ ਪੰਜਵੇਂ ਦਿਨ ਦੀ ਸੂਈ ਸਾਰੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਨਹੀਂ ਚੰਗੀ ਝੋਟੀ ਹੈ ਜੀ।
ਇਹ ਸਾਰੀਆਂ ਮਈਆਂ ਉਧਰੋਂ ਆਈਆਂ।
ਹੋਰ ਬਾਈ ਜੀ ਵਧੀਆ ਚੱਲ ਰਿਹਾ ਕੰਮ?
ਹਾਂਜੀ, ਕਿਰਪਾ ਬਾਬੇ ਦੀ।
ਕੰਮ ਵਧੀਆ ਚੱਲ ਰਿਹਾ? ਚਲੋ ਚਲੋ ਵਧੀਆ ਜੀ।
ਇਹ ਤਾਂ ਸੰਦੀਪ ਜੀ ਕਿਸੇ ਵੇਲੇ ਵੇਖ ਵੀ ਜਾਂਦਾ, ਕਿਸੇ ਵੇਲੇ ਘੱਟ ਵਿਕਦਾ ਇਦਾਂ ਜਿੱਦਾਂ ਭੈਣ ਭਰਾਵਾਂ ਨਾਲ।
ਹਾਂ ਬਿਲਕੁਲ ਬਾਈ ਜੀ, ਐਂ ਹੀ ਹੈ ਬਾਈ ਜੀ।
ਹਾਂਜੀ ਹਾਂ, ਸਾਰੀਆਂ ਮਈਆਂ ਉਧਰੋਂ ਆਈਆਂ ਰਸਤਾ ਤੋਂ।
ਹਾਂਜੀ।
ਸਾਡੇ ਥੱਲੇ ਉਹ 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 ਬੱਚਾ ਦਾ ਦਿਖਾਇਓ ਸੰਦੀਪ ਜੀ, ਥਾਂ ਮਾੜੇ ਆ ਰਾਸਤਾ ਨੂੰ ਹੀ ਸੰਦੀਪ
ਛੱਡ ਉਧਰੋਂ ਰਾਸਤਾ ਤਾਂ ਲੱਗਣਾ ਬਾਈ ਜੀ, ਰਾਸਤਾ ਦਾ ਹੀ। ਲਓ ਜੀ ਵੇਖੋ ਕਰਾਂ ਦੀ। ਨਹੀਂ ਠੀਕ ਹੈ ਬਾਈ ਜੀ, ਝੋਟੀ ਬਹੁਤ ਲੇਵਾ ਵੇਲੇ ਕਿੱਡਾ ਸਾਫ ਆ।
ਦੋਂਦੀ ਆ ਕੱਟੀ, ਲੇਵਾ ਬਹੁਤ ਜਰਾ ਵਧੀਆ।
ਹਾਂ ਲੇਵਾ ਬਹੁਤ।
ਤੇ ਇੱਕ ਲੇਵੇ ਦੀ ਗੱਲ ਨਹੀਂ, ਖਾਲੀ ਦੁੱਧ ਵੀ ਝੋਟੀ 10 ਕਿਲੋ ਕਰੂਗੀ, ਇਹ ਵੀ ਨਾਲ ਹੀ ਗੱਲ ਹੈ।
ਹਾਂ ਵਾਹ, ਨਹੀਂ ਬਾਈ ਜੀ ਲੇਵਾ ਬਹੁਤ
ਦੇਖੋ ਥਾਂ ਕੱਢਿਆ ਕੱਟੀ ਨੇ।
ਨਹੀਂ ਠੀਕ ਹੈ, ਠੀਕ ਹੈ। ਮੈਂ ਠੀਕ। ਕੱਟੀ ਕਟਾ ਜੀ?
ਇਹਦੀ ਕੱਟੀ, ਬਾਕੀ ਸਭ ਕੱਟੇ ਜੀ।
ਕੱਟੀ। ਅੱਛਾ ਬਾਕੀ ਸਾਰੇ ਕੱਟੇ।
ਅਗਲੇ ਪਾਸੇ ਬਾਕੀ ਸਭ ਕੱਟੇ ਜੀ।
ਠੀਕ ਹੈ। ਬੰਦਾ ਲੱਭਿਆ ਨਹੀਂ ਕੋਈ ਹਨਾ ਬਾਈ ਜੀ?
ਬੰਦਾ ਕੋਈ ਲੱਭਾ ਜੀ, ਨਾਲੇ ਹੀ ਜ਼ਿਆਦਾ ਨਾ ਬੰਦੇ ਦਾ ਖਿੱਚ ਵੀ ਨਹੀਂ ਕੀਤੀ ਵੀ ਸਾਡਾ ਸਰਦਾ ਜਾਂਦਾ ਕੰਮ।
ਆ ਚਲੋ ਠੀਕ ਹੈ, ਜਿੰਨੇ ਕੁ ਉਹਨਾਂ ਲੋੜ ਹੀ ਨਹੀਂ, ਲੋੜ ਹੀ ਨਹੀਂ।
ਤੂੰ ਪੱਠੇ ਲਿਆ ਕੇ ਤੂੜੀ ਵੰਡ ਦੇ ਪਾਉਣ ਡਏ ਆ, ਤੇ ਹੁਣ ਜੇ ਕੋਈ ਆ ਝੋਟੀ ਮਾੜੀ ਢਿੱਲੀ ਕਰ ਓਏ।
ਹਾਂਜੀ ਹਾਂਜੀ। ਪੱਠੇ ਬਾਕੀ ਤਾਂ ਘਰੇ ਛੁੱਟ ਜਾਂਦੇ ਨੇ ਬਾਈ ਜੀ, ਪੱਠੇ ਘਰੇ ਹੀ ਆ ਜਾਂਦੇ ਹੋਣੇ।
ਹਾਂਜੀ, ਨਾ ਤੂੜੀ ਪੈ ਨਹੀਂ ਗਈ, ਪੱਠੇ ਆਉਂਦੇ ਟੋਕੇ ਤੋਂ ਮਾੜੇ ਆ, ਮਾੜੀ ਢਿੱਲੀ ਕਰ ਝੋਟੀ। ਤੇ ਉਹ ਵੀ ਚਰੀ ਜੀ ਆ, ਕਿਸੇ ਕੰਮ ਦੀ ਨਹੀਂ, ਉਹ ਡੰਗਰ ਖਾਂਦੇ ਨਹੀਂ, ਉਹ ਤੋਂ ਫਿਰ ਵਾਂਢੀ ਤੂੜੀ ਵਾਂਢੀ ਸਹੀ ਆ।
ਹਾਂ
ਉਹ ਵੀ ਪੰਜਵੇਂ ਛੇਵੇਂ ਦਿਨ ਦੀ ਸੂਈ ਆ, ਵੀ ਝੋਟੀ ਪੰਜਵੇਂ ਛੇਵੇਂ ਦਿਨ ਦੀ ਸੂਈ।
ਠੀਕ ਹੈ।
ਹਾਂਜੀ,
ਉਹਨਾਂ ਬਾਈ ਜੀ ਮਾਲ ਬਹੁਤ ਮਿਲਦਾ ਹੋਣਾ ਉਧਰੋਂ ਰਾਸਤਾ।
ਮਾਲ ਤੇ ਮਿਲਦਾ ਸੰਦੀਪ ਜੀ, ਮਾਲ 12 ਮਹੀਨੇ 30 ਦਿਨ ਮਿਲਦਾ ਰਹਿੰਦਾ, ਪਤਾ ਵੀ ਮਹਿੰਗਾ ਮਿਲ ਗਿਆ, ਸਸਤਾ ਮਿਲ ਗਿਆ, ਕੋਈ ਗੱਲ ਨਹੀਂ।
ਜੇ ਤਾਂ ਪੈਸੇ ਹੋਣੇ ਜ਼ਰੂਰੀ ਆ, ਕਹਿੰਦੇ ਜੀ।
ਹਾਂਜੀ ਹਾਂਜੀ ਹਾਂਜੀ,
ਮੈਂ ਪੈਸੇ ਜ਼ਰੂਰੀ ਆ ਵੈਸੇ, ਪਾ ਲਾ ਜਿੱਦਾਂ ਮਰਜ਼ੀ ਲੈ ਲਓ।
ਹਾਂ ਮਾਲ ਤੇ ਮਿਲਦਾ ਰਹਿੰਦਾ, ਐਵੇਂ ਕਹੀ ਜੀ ਮਾਲ ਨਹੀਂ ਮਿਲਦਾ, ਮਾਲ ਮਿਲਦਾ। ਆ ਬੰਦ
ਬੰਦ ਬੰਦ।
ਬੰਦ ਕਰੀ ਵੇਖੋ ਜੀ ਥਾਂ ਦਾ।
ਹਾਂਜੀ ਹਾਂਜੀ ਠੀਕ ਹੈ।
ਠੀਕ, ਚਲੋ ਠੀਕ, ਤੋਰੀਏ ਜੀ ਫਿਰ।
ਹਾਂ, ਇੱਕੋ ਹੀ ਆ ਜੀ, ਇਹਨੂੰ ਲਾ ਦਿਓ।
ਛੱਡ ਛੱਡ ਕੋਈ।
ਆਹ ਲਿਆ ਫੜ ਕੇ ਬੱਚਾ, ਇਹ ਥੱਲੇ ਛੱਡ। ਇੱਕ ਆ ਆਪਣੇ ਕੋ ਆ ਮੈਂ ਤਾਈ ਸੂਈ ਆ, ਬੂਰੀ ਝੋਟੀ ਆ, ਪਿਛਲੀ ਵੀਡੀਓ ਪਾਈ, ਇਹਦਾ ਮਰ ਗਿਆ ਬੱਚਾ।
ਅੱਛਾ,
ਬੂਛੀ ਟੰਗੀ ਆ, ਬੂਛੀ ਤੇ ਕੋਈ ਚੱਕਰ ਨਹੀਂ ਆ, ਐਦਾਂ 10 ਹਰਾਂ ਬਹਿ ਜਾਓ ਭਾਵੇਂ, ਤੇ ਬੱਚਾ ਜਿਹੜਾ ਮਰਜ਼ੀ ਛੱਡ ਲਓ, ਪਰ ਆਪਾਂ ਉਹ ਕੰਮ ਕਰਨਾ ਨਹੀਂ।
ਬਸ ਐਂ ਬਹਿ ਜਾਣਾ। ਹਾਂ ਠੀਕ ਆ।
ਹਾਂ, ਦਿਹਾੜੀ ਤਿੰਨ ਨਾ ਚੋਲੋ, ਜਦੋਂ ਦੁੱਧ ਦੀ ਲੋੜ ਉਦੋਂ ਭਾਵੇਂ ਚੋਈ ਜਾਓ।
ਨਹੀਂ ਨਹੀਂ, ਬਸ ਦੁੱਧ ਕਿੰਨਾ ਬਾਈ ਹੁਣ?
ਦੁੱਧ 8 ਕਿਲੋ ਝੋਟੀ ਹੋਊਗਾ।
8 ਕਿਲੋ ਹੈਗਾ।
ਹਾਂ, ਤੇ ਬੱਚਾ ਮਰ ਗਿਆ ਵਿੱਚ, ਕੋਈ ਪਰਵਾਹ ਨਹੀਂ, ਛੱਡੋ ਨਾ ਛੱਡੋ, ਕੋਈ ਕਿਸੇ ਰਕਮ ਦੀ ਗੱਲ ਕੋਈ।
ਠੀਕ ਠੀਕ ਹੈ, ਬਸ ਠੀਕ ਹੈ ਜੀ।
ਲਿਆ ਲਿਆ ਕੇ ਭੱਜ ਇੱਥੇ ਛੱਡ ਇੱਥੇ। ਬਾਕੀ ਵੀਰ ਮੇਰੇ ਜਿੰਨੇ ਵੀਡੀਓ ਵੇਖਦੇ ਆ ਤਸੱਲੀ ਕਰ ਲੈ ਆਪਣੀ, ਵੇਖ ਕੇ ਰਵੇ, ਬਾਅਦ ਚ ਇਹ ਨਾ ਕੋਈ ਫੇਰ ਵੀਡੀਓ ਪਾਓ ਉਹ ਪਾਓ, ਉਹ ਕੰਮ ਨਹੀਂ ਹੁਣ ਐਸੇ ਤੇ ਵੇਖ ਕੇ ਰਵੇ ਤਸੱਲੀ ਕਰਕੇ।
ਨਹੀਂ ਬਿਲਕੁਲ ਐਸੀ, ਬਿਲਕੁਲ ਬਿਲਕੁਲ ਜੀ।
ਹਾਂਜੀ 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 ਹਾਂਜੀ।
ਅਰੇ ਵਾਰ ਵਾਰ ਵੀਡੀਓ ਭਾਜੀ ਕਿੰਨੇ ਪਾਈ ਜਾਓਗੇ?
ਆ ਬੱਚਾ ਫੜ।
ਜਿਹਨੂੰ ਹੁਣ ਇੱਥੋਂ ਨਾ ਪਤਾ ਲੱਗੇ ਫਿਰ ਕਿੱਥੋਂ ਪਤਾ ਲੱਗੂਗਾ ਜੀ?
ਹਾਂ, ਇੱਥੋਂ ਪਤਾ ਲੱਗਾ ਤਾਂ ਹੋਰ ਕਿੱਥੋਂ ਲੱਗਣਾ ਹੈ। ਬਾਕੀ ਜਿਹਨੇ ਗਾੜੀ ਤਸੱਲੀ ਕਰ ਲਈ, ਇੱਥੇ ਦੋ ਦੋ ਡੰਗ ਤੇ ਬੰਦੇ, ਇੱਕ ਮੈਂ ਹੀ ਬੰਦੇ ਕਿਸੇ ਨੂੰ ਦਿੱਤੀ ਆ ਵੀਡੀਓ ਕਾਲ ਚ ਰਾਤ ਚ ਪਾਈ ਤੇ ਸਵੇਰੇ ਆਪ ਆ ਕੇ ਚੋਈ ਆ, ਚੋ ਕੇ ਤਸੱਲੀ ਕਰਕੇ ਖੜੀ ਆ, ਤੇ ਹੁਣ ਤੇ ਦੁੱਧ ਹੁਣ ਵਧਣੀ ਮੇਰਾ ਕਸੂਰ ਇਹ 'ਚ।
ਹਾਂਜੀ। ਨਹੀਂ
ਮੈਂ ਜਿੰਨਾ ਦੱਸਿਆ ਤੈਨੂੰ ਚਵਾਤਾ, ਹੁਣ ਵਧੇ ਨਾ ਵਧੇ ਮੈਂ ਚੂਸ ਕਰ ਸਕਦਾ ਕੁਛ।
ਨਾ ਨਾ ਬਿਲਕੁਲ ਨਹੀਂ ਭਾਜੀ। ਔਰ ਹੁਣ 5-10 ਦਿਨਾਂ ਬਾਅਦ ਥੋੜਾ ਹੁੰਦਾ ਜੀ ਹੁਣ ਫਿਰ ਉਹਦਾ ਆਉਣਾ ਆਪ ਵੇਖੋ ਭਾਜੀ।
ਹਾਂਜੀ, ਆਹ ਹਾਂ, ਬਾਅਦ 'ਚ ਆਖਣਾ ਵੀ ਉਹ ਆਹ ਵਾ, ਬਾਅਦ 'ਚ ਫੋਨ ਕਰਨਾ ਸਾਨੂੰ ਲਾਵੇਂ ਤੇ ਹੈ ਵੀ ਤੁਹਾਡੇ ਵਰਗੇ ਘਰਾਂ ਤੋਂ ਨਹੀਂ, ਸਾਡੀਆਂ ਕਿਹੜੀਆਂ ਕਰਦੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਇਹ ਮੈਂ ਕੱਟਾ ਕੱਟਾ ਹੀ ਹੈ ਨਾ ਜੀ ਇਹਦਾ ਹੀ, ਸਾਰੇ ਕੱਟਾ ਹੀ ਹੈ।
ਇਹਦਾ ਕੱਟਾ ਹੀ ਹੈ ਸਾਰੇ, ਬਾਕੀ ਕੱਟੇ ਹੀ ਸਾਰੇ ਟੋਟਲ ਐਵੇਂ ਕਹੀਏ ਤਾਂ ਇੱਕੋ ਕੱਟੀ ਆ, ਉਹ ਝੋਟੀ ਦੀ ਕੱਲੀ ਉਹ ਬੱਚੇ ਦੇ ਚੜ ਜਾ ਆ ਬਣੀ ਹੈ
ਬੰਦ
ਗਾੜੀ ਬਣੀ ਪਸੰਦ ਆਉਂਦੀ ਹੈ।
ਲਿਆਓ ਜੀ।
ਇੱਕੋ ਮਿੰਟ ਪਸੰਦ ਲੈ ਇਹਨੂੰ ਮਾੜੀ ਪਸੰਦ ਆਉਂਦਾ। ਥਾਨਾ ਉਹ ਨਿੱਕੇ ਉਹਦੇ ਗਾੜ 2.5 ਕਿਲੋ ਹੋਊ ਜੀ।
ਨਹੀਂ ਠੀਕ, ਹਾਂ ਠੀਕ ਹੈ, ਚਲੋ
ਆ ਆ ਜਾ ਬੱਚਾ ਨੇ ਚੁੰਗੇ ਚਲੋ
ਲਿਆਓ ਜੀ।
ਚਲੋ ਇਸ ਉਹ ਬੱਚਾ ਚੁੱਕ ਚਲੇ ਉੱਲੂਆ ਕਸ ਬੱਚਾ
ਆ ਜਾਓ, ਤੋਕੜ ਤੇ ਸ਼ੁਰੂ ਕਰੀਏ। ਓ
ਬੰਦੇ ਪਛਾਣ, ਬੰਦੇ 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 ਪਛਾਣ
ਬਸ
ਬੰਦੇ ਔਰ ਇੱਥੇ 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 ਲੈ ਲੈ ਆ।
ਇਹ ਇੱਧਰ ਹੀ ਬੰਦ, ਇੱਧਰ ਹੀ ਬੰਦ, ਇੱਥੇ ਬੰਦ। ਆਹ ਗਦੇਲਾ ਕਿਸ ਲੈ ਜਾਂਦਾ।
ਇਹ ਉਧਰੋਂ ਆਇਆ ਜੀ। ਇਹ ਲੋ ਕਿੱਡੀ ਸਾਂਭੀ ਨਹੀਂ ਆ, ਬਾਅਦ ਚ ਕਹਿ ਦੇ ਗੱਬਣ ਤਿਆਰ ਹੀ ਹੈ ਦੇ
ਬੜੀ ਬੜੀ ਗੱਬਣ ਗੱਬਣ ਹੈ ਜੀ। ਵਾਹ। ਤੇ ਬਾਈ ਜੀ ਆਹ ਤੋਕੜ ਗੱਬਣਾ।
ਤੋਕੜ ਹੈ ਜੀ ਕੱਲੀ ਸੰਦੀਪ ਜੀ, ਇੱਕ ਮਹੀਨੇ ਦੀ ਫਲੀ ਆ।
ਅੱਛਾ। ਹਾਂ,
ਆਪਾਂ ਖਾਲੀ ਕਰਕੇ ਜਿਹਨੇ ਨਿਕਲੇ ਨਾ ਨਿਕਲੇ ਕੋਈ ਲਾਮਾ ਨਹੀਂ।
ਠੀਕ ਆ।
ਉੱਥੇ ਟੀਕੇ ਦੇ ਮਿਲਦੀ ਸਾਡੇ ਕੋਲ ਕੱਲ ਪਹਾੜੇ ਦੇ ਮਿਲੀ ਜੇ, ਜਾ ਕੇ ਟੀਕਾ ਲਵਾਵੇ ਨਾ ਲਵਾਵੇ ਕੋਈ ਗਰੰਟੀ ਨਹੀਂ ਜੇ।
ਬਿਲਕੁਲ।
ਬਾਅਦ ਚ ਇੱਕ ਬੰਦੇ ਪਿੱਛੇ ਤੋਕੜ ਮੈਂ ਇਹ ਭਾਜੀ ਤੁਸੀਂ ਇਹਨੂੰ ਟੀਕਾ ਇਹਨੇ ਲਵਾਉਣੋਂ ਹਟ ਜਾਣੇ, ਹਟਣ ਨਹੀਂ ਡਈ, ਤੇ ਮੇਰਾ ਕੀ ਕਸੂਰ ਹੈ ਦੱਸੋ ਹੁਣ? ਉਹ 'ਚ ਟੀਕਾ ਨਹੀਂ ਲਵਾਉਣੋਂ ਹਟਣ ਦੀ ਤੇ ਮੈਂ ਉਹਨੂੰ ਪੁੱਛੋ ਹੈ।
ਹਾਂਜੀ ਹਾਂਜੀ। ਨਹੀਂ
ਪਤਾ ਨਹੀਂ ਕਿ ਲੋਕ ਕਿਸੇ ਗੱਲਾਂ ਕਰਦੇ, ਮੈਨੂੰ ਸਮਝ ਨੀ ਲੱਗਦੀ ਫਿਰ ਇਹਨਾਂ ਲੋਕਾਂ ਦੀ।
ਚਲੋ, ਦੁੱਧ ਕਿੰਨਾ ਬਾਈ ਜੀ?
ਦੁੱਧ ਝੋਟੀ ਕੋ 7 ਕਿਲੋ ਆ, ਬਿਲਕੁਲ ਕਾਲੀ ਹੈ ਸੰਦੀਪ ਜੀ।
ਬਹੁਤ ਚੰਗੀ ਝੋਟੀ ਆ ਬਾਈ ਜੀ ਹੈ।
ਇਹਨੂੰ ਅੱਗੇ ਦੇ ਰੱਬ ਦਾ ਨਾਂ ਹੀ ਆ। ਸਿੰਘ ਤੋਂ ਲੱਗ ਕੇ ਕੱਦ, ਥਣ ਚੱਡਾ, ਕਿਸੇ ਬੰਨੇ ਨੂੰ ਖੁੰਝੀ ਨਹੀਂ ਝੋਟੀ।
ਨਹੀਂ ਵਾਹ ਜੀ, ਸਿੰਘ ਵੇਲਾ ਓਰੀਜਨਲ ਸਿੰਘ ਆ।
ਸਿੰਘ ਰੀਨਲ ਸਿੰਘ ਆ ਕੱਟੀ।
ਹਾਂ ਬੋਲੋ ਜੀ। ਲਓ ਜੀ ਵੇਖੋ।
2.25 ਲੱਖ ਲਿਆਈ ਉਦੋਂ, 2.25 ਲੱਖ ਹੀ ਲਿਆਈ ਉਦੋਂ।
ਹਾਂਜੀ, 2.25 ਲੱਖ ਦੀ ਝੋਟੀ ਆਈ ਸੀ ਤੇ ਵੇਖੋ ਕਰਾ ਦੀ ਨਸਲ, ਵੇਖੋ ਝੋਟੀ ਕਿੱਡੀ ਆ।
ਗੱਲ ਉਹ ਬੜੀ ਵੀ ਜਾਂਦੀ ਥੋੜੀ। ਨਸਲ, ਕੱਦ, ਸਿੰਗੀ, ਕਿਸੇ ਬੰਨੇ ਨੂੰ ਕੋਈ ਕੰਮ ਨਹੀਂ ਪਤਾ।
ਵਾਹ ਬਾਈ, ਦੁੱਧ ਕਿੰਨਾ ਜੀ ਹੁਣ?
ਦੁੱਧ 7 ਕਿਲੋ ਝੋਟੀ।
7 ਕਿਲੋ ਦੋਵਾਂ ਟਾਈਮਾਂ ਦਾ।
ਹਾਂਜੀ ਹਾਂਜੀ।
ਬਸ ਠੀਕ।
ਝੋਟੀ ਕੱਲ ਇਹ ਨਾ ਦਿਹਾੜੀ ਆਪਣੇ ਕੋਲ ਖਾਣ ਨਹੀਂ ਡਈ ਇਹਦਾ ਕੱਪ ਖਿੱਚ।
ਹਾਂਜੀ ਹਾਂਜੀ ਹਾਂਜੀ।
ਹੋਰ ਝੋਟੀ ਵਾਜੀ ਹੁੰਦੀ ਬੱਚੀ।
ਬਹੁਤ ਚੰਗੀ।
ਹਾਂਜੀ ਹਾਂਜੀ। ਇਹਨੂੰ ਚੰਗੀ ਤੇ ਗਾੜੀ ਸੰਦੀਪ ਜੀ ਮੈਨੂੰ ਤੇ ਕੱਖ ਨਹੀਂ ਦੀਦਾ ਨਾ ਇਹਨੂੰ ਚੰਗੀ ਮੇਰੇ ਕੋਲ ਆਈ ਕਦੇ।
ਬਸ ਜੀ ਬਸ, ਆ ਜਾਓ। ਨਹੀਂ ਬਾਈ ਜੀ, ਬਹੁਤ ਬਹੁਤ ਨਸਲ ਵਾਲੀ ਝੋਟੀ ਹੈ।
ਇਹਦਾ ਡੰਗਰ ਪਾਲਣ ਲੱਗਾ ਸੰਦੀਪ ਜੀ ਕਿੰਨਾ ਟਾਈਮ ਲੰਘ ਜਾਂਦਾ ਵਾ।
ਠੀਕ ਆ। ਹਾਂਜੀ।
ਵੇਖ ਲਾ ਸੰਦੀਪ ਸਾਹਿਬ ਜਿੰਨੇ ਦੀ ਹੈਗੀ ਝੋਟੀ ਦੇ ਦਈਏ, ਪਰ ਇਹਨਾਂ ਡੰਗਰ ਪਾਲਣ ਲੱਗਾ ਕੁੜੀ 5-4 ਸਾਲ ਐਵੇਂ ਲੰਘ ਜਾਂਦੇ ਹਨਾ।
ਨਹੀਂ ਬਾਈ ਜੀ, ਬਹੁਤ ਬਹੁਤ ਸੋਹਣੀ ਝੋਟੀ।
ਉਹ ਚੰਗੀ ਆ ਝੋਟੀ, ਦੁੱਧ 16-17 ਕਿਲੋ ਦਿੰਦੀ ਹੈ।
ਠੀਕ ਹੈ।
2.25 ਲੱਖ ਖਰਚਾ ਦਿੰਦੀ ਸੀ, ਫਿਰ ਲਿਆਏ
ਆ ਬਈ ਐਵੇਂ ਦਿੰਦਾ ਨਹੀਂ।
95,000 ਦੇ ਦਈਏ।
ਜੈ ਜੀ ਜਾਣ ਦੋ।
ਇਹ 95 ਉਹਦਾ ਜ਼ਿਆਦਾ ਨਹੀਂ ਸੰਦੀਪ ਸਿੰਘ ਦਾ, ਇਹਦੀ ਕੁਆਲਿਟੀ ਦੇ ਹਿਸਾਬ ਨਾਲ, ਨਸਲ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ,
ਵੇਖਿਆ ਉਹਨੇ ਕੱਟੀਆਂ ਵੀ ਲੱਖ ਲੱਖ ਦੇ ਮਿਲ ਗਈਆਂ, ਉਸ ਨਾਲ ਲਾਈਏ ਨਾ।
ਹਾਂ ਹਾਂ ਹਾਂ, ਉਹਦੇ ਹਿਸਾਬ ਨਾਲ ਲਾਈਏ ਕਿ ਜਾਂ ਔਂਸਰ ਜਿਹਨੇ ਕੱਟੀ ਵਾਲੀ ਔਂਸਰ ਲੈਣੀ 40-50 ਹਜ਼ਾਰ ਦੀ, ਇਹ ਦੁੱਧ ਦੇਣ ਦੀ ਨਾਲੇ ਪਤਾ ਵੀ ਕੀ ਕੁਆਲਿਟੀ ਹੈ।
ਹਾਂਜੀ ਬਿਲਕੁਲ ਜੀ।
ਹਾਂ ਨਾ ਸੰਦੀਪ 85,000 ਦੀ।
ਚਲੋ ਠੀਕ ਹੈ,
ਚਲੋ 82 ਦੀ ਦੇ ਚੱਲਣ ਦੇ, ਇਹਨੂੰ ਘੱਟ ਨਹੀਂ ਕੱਟੀ।
ਚਲੋ ਜਾਣ ਦਿਓ, ਬਸ ਠੀਕ। ਬਿਲਕੁਲ ਬਿਲਕੁਲ ਜੀ ਬਿਲਕੁਲ।
ਆ ਤਿਆਰ ਹੈ ਦੂਜਾ ਸੂਆ ਮਾਲੀ,
ਵਾਹ, ਪੂਰੀ ਬੜੀ ਹੈ ਜੀ। ਇਹ ਬਾਈ ਜੀ ਰਾਸਤਾ ਲੈ ਕੇ ਆਂਦੀ ਆ ਰਾਜਸਥਾਨ ਤੋਂ,
ਪੂਰੀ ਬੜੀ ਆ। ਹਾਂਜੀ, ਉਧਰ ਉਧਰ ਇਹ ਆਪ ਹੀ ਵੇਖ ਲੈਣਾ ਵੀਰਾਂ ਨੇ ਫੜ
ਤੇ ਵੇਲੇ ਰਾਜਸਥਾਨ ਲਿੱਸੀਆਂ ਤੇ ਆ ਵੇਖ ਲਓ, ਇਹ ਕਿਤੇ ਬੜੀ ਆ। ਵਾਹ ਜੀ, ਲਓ ਜੀ ਵੇਖੋ ਕਰਾਂ ਦੀ ਬਹੁਤ
ਆਂਦੇ ਵੇਖ ਲਓ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਪਰੇ ਪਰੇ ਲਾਈ ਪਰੇ।
ਵਾਹ, ਪੂਰੀ ਬੜੀ।
ਦਿਨ ਉਹਦੇ 15 ਲੈਂਦੀ ਆ, ਇਹ 15 ਲੈ ਜੇ, 10 ਲੈ ਜੇ, 20 ਲੈ ਜੇ, ਕੋਈ ਫੋਨ ਨਹੀਂ ਕਰਦਾ।
ਹਾਂਜੀ ਹਾਂ ਬਿਲਕੁਲ ਬਿਲਕੁਲ ਜੀ। ਲਓ ਜੀ ਵੇਖੋ।
ਦੁੱਧ ਪਹਿਲੇ ਸੂਏ ਨੇ 13-14 ਕਿਲੋ ਦਿੱਤਾ ਇਹਨੇ। ਮੈਂ ਬੜੀ
ਨਹੀਂ, ਬਹੁਤ ਚੰਗੀ ਆ ਜੀ। ਪਾਲਣ ਪੋਸ਼ਣ ਲੈ ਕੇ ਕਮਾਲ ਕਰਦੀ।
ਕਮਾਲ ਕੀਤੀ ਪਾਲਣ ਵਾਲੋਂ ਸਿੰਘ ਵਾਲੋਂ। ਤੇ ਸੰਦੀਪ ਜੀ, ਪਹਿਲੇ ਸੂਏ 13-14 ਕਿਲੋ ਦੁੱਧ ਦਿੰਦੀ ਰਹੀ ਆ।
ਹਾਂਜੀ,
ਜਿਹੜਾ ਝੂਠ ਬੋਲਣ ਨੂੰ 20 ਕਿਲੋ ਕਹਿ ਦਈਏ ਕੋਈ ਗੱਲ ਨਹੀਂ, ਉਹਨੂੰ ਫੱਬਦਾ। ਪਰਲੇ ਕਿਲੇ ਦੇ ਪਰਲੇ ਦੇ ਕਿੰਨੇ ਦੇ ਦੀ ਸੰਦੀਪ ਸਾਹਿਬ?
ਬਿਲਕੁਲ ਜੀ। ਬਸ
ਜਿੰਨੇ ਮਰਜ਼ੀ ਮੰਗ ਲਈਏ, ਇਹਦੇ ਪੈਸੇ ਜ਼ਿਆਦੇ ਨਹੀਂ, ਪਰ ਆਪਾਂ ਮਾਲ ਮਿਲਦੇ ਹਾਂ ਵਾਲਾ ਕੰਮ ਕਰਨਾ ਚੱਲੀਏ, ਵੇਚ ਕੇ ਤੇ ਫੇਰ ਜਾਵਾਂਗੇ।
ਬਿਲਕੁਲ। ਹਾਂ, ਹਾਂਜੀ ਹਾਂਜੀ
ਮੁੱਲ ਕਰਾਉਣਾ 1.5 ਲੱਖ ਸੰਦੀਪ ਜੀ, 1.40 35 ਦੇ ਦਈਏ ਤੇ ਹੋਰ ਘਰ ਦੀ ਮੰਨਦਾ ਘਰ ਦੀ ਵੇਖੀ ਜਾਊ ਯਾਰ ਕਾ ਚੱਲ ਹਜ਼ਾਰ ਬਚੂਗਾ ਤਾਂ 5-4 ਹਜ਼ਾਰ ਦੇ ਦਾਂਗੇ।
ਹਾਂਜੀ ਹਾਂਜੀ, ਠੀਕ ਆ। ਮਰਜ਼ੀ ਘਰ ਦੇ ਵੇਖੀ ਜਾਣ ਦੋ, ਜਾਣ ਦੋ। ਬਿਲਕੁਲ।
ਉਹ ਨਹੀਂ ਹਾਂ ਦਾ 30,000 ਦੀ ਦੇ, 1,30,000 ਦੀ ਦੇ ਦਾਂਗੇ।
1,30,000, ਚਲੋ ਠੀਕ ਆ।
ਬਾਅਦ ਐਵੇਂ ਕਈ ਜੇ ਵੀ ਹਜ਼ਾਰ ਨਾ ਦੇਣੇ, 2000 ਉਹ ਤੇ ਝੂਠੀਆਂ ਗੱਲਾਂ, ਹਜ਼ਾਰ ਦੀ ਉਹ ਖਾਲੀ ਬੋਲਣੀ ਆ।
ਬਿਲਕੁਲ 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 ਬਿਲਕੁਲ।
ਪਹਿਲਾਂ ਕੱਟੀ ਹੈ ਸੰਦੀਪ ਜੀ, ਦੋਂਦੀ ਆ ਮੂੰਹ।
ਹਾਂਜੀ,
ਅਰੇ ਚੌਥਾ ਦਿਨ ਸੂਈ ਨੂੰ ਬੌਲਾ ਹੋਣ ਇਹਦੇ ਫਿਰ 6-7 ਕਿਲੋ ਹੋਊਗਾ।
ਠੀਕ ਆ।
ਝੋਟੀ 9-10 ਕਿਲੋ ਦੁੱਧ ਕਰੂ ਜਾਂ ਕੋਈ ਸੇਵਾ ਕਰੂ ਦੇ ਚਾਰੂ ਖਾਣ ਨੂੰ ਕਿਸੇ ਰਕਮ ਦੀ ਕੋਈ ਗੱਲ ਨਹੀਂ।
ਲਓ ਜੀ, ਪਹਿਲਾ ਸੂਆ ਝੋਟੀ ਤੇ ਕੱਟੀ ਮਗਰ, ਬਾਕੀ ਸਾਰੇ ਮਗਰ ਕੱਟੇ ਆ।
ਕੱਟੀ ਮਗਰ ਜੇ ਇਹ ਸੀਲ ਸਲਾ ਗਿਆ ਖਾਣ ਭਾਂਡਾ ਵੇਖੋ ਕਿੱਦਾਂ ਲੱਗਣ ਡਿਆ ਜੀ।
ਬਾਕੀ ਆ ਬੱਚਾ ਆ ਗਿਆ, ਬਸ
ਹਾਂਜੀ, ਚੱਲ ਚੱਲ ਸ਼ਾਬਾਸ਼,
ਬਸ ਠੀਕ ਹੈ ਜੀ।
ਚੱਲ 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 ਲਿਆ
ਆ ਜਾ ਵੀਰੇ, ਆ ਜਾ, ਆ ਜਾ।
ਲੰਨ ਆ ਵੇਖ ਲਓ, ਆ ਗਿਆ ਆਪਣਾ ਕਿਤੇ ਕੋਈ ਵੀ ਕੀ ਗੱਲ ਆ।
ਨਹੀਂ ਠੀਕ ਹੈ ਜੀ, ਦੋ ਦੰਦ ਹੀ ਆ, ਦੋ ਦੰਦ ਆ।
ਹਾਂ, ਦੋ ਦੰਦ ਹੀ ਕਈ ਨਾ ਗੱਲਾਂ ਬਾਤਾਂ ਕਹੀ ਜਾਂਦੇ ਆ। ਇਸ ਲਈ ਵੀ ਦੁੱਧ ਵੀ 9-10 ਕਿਲੋ ਗਾਂ ਵਾਧੇ ਦੀ ਆ।
ਨਹੀਂ ਠੀਕ ਹੈ ਬਾਈ ਜੀ, ਬਹੁਤ।
ਬਾਅਦ ਚੋਂ ਕੇ ਭਾਵੇਂ ਜਿੰਨੇ ਮਰਜ਼ੀ ਫਿਰ ਤੋਂ ਕਰਦਾ ਹਾਂ।
ਹਾਂਜੀ ਹਾਂਜੀ ਹਾਂਜੀ।
ਤੇ ਉਹਦੇ ਨਾਲ ਝੋਟੀਆਂ ਮੈਂ ਵੇਖਣ ਡਿਆ, ਦੋ ਦੰਦ ਦੋ ਦੰਦ ਲੋਕੀ ਕਹੀ ਜਾਂਦੇ, ਪਾਈ ਵੀ ਜਾਂਦੇ ਵੀ ਐ ਕਿੱਲੇ ਬਣ ਗਿਆ। ਤੁਹਾਨੂੰ ਪਤਾ ਲੱਗਦਾ ਪਿਆ ਬੰਦਾ ਨਵਾਂ ਆਇਆ ਤੇ ਨਹੀਂ ਪਤਾ ਲੱਗਦਾ।
ਨਹੀਂ ਜਾਣ ਬੱਚਾ।
ਹਾਂ, ਨਵਾਂ ਰੱਖਿਆ। ਤੇ ਇਹਨੂੰ ਝੋਟੀ ਸੰਦੀਪ ਜੀ 85 ਦੀ ਵੀ ਵੇਖਦੀ ਆ, 90 ਦੀ ਵੇਖਦੀ, 80 ਦੀ ਵੇਖਦੀ ਆ, ਪਰ ਝੋਟੀ ਹਾਂ ਤੇ ਨਾ ਆਈਆਂ 70,000 ਦੀ ਦੇਣੀ ਆ, ਛੋੜ ਮੇਰੀ ਮਰਜ਼ੀ ਦੀ ਹੋਊ।
ਹਾਂਜੀ, ਨਹੀਂ ਠੀਕ ਹੈ, ਜੈ ਨਹੀਂ ਜੈ ਨਹੀਂ ਠੀਕ ਹੈ ਬਾਈ ਜੀ।
ਬਿਲਕੁਲ ਜੈ ਦੋਂਦੀ ਕੱਟੀ ਆ, ਦੁੱਧ ਵੀ 9-10 ਕਿਲੋ ਦਊਗੀ। ਤੇ ਵੇਖੋ ਅਸੀਂ ਤੁਹਾਡੇ ਘਰਾਂ ਤੋਂ ਲਈ, ਜਿਹਨੇ ਕੋਈ 2-3 ਸਾਲ ਪੱਠੇ ਪਾਏ ਉਹਨੂੰ ਕੁਛ ਦੇ ਕੇ ਆਏ।
ਆ ਉਹਨੂੰ ਸੰਭਾਲ ਲੈ। ਬਿਲਕੁਲ ਬਿਲਕੁਲ ਬਾਈ ਜੀ।
ਆਹ ਦੂਜਾ ਸੂਆ ਝੋਟੀ ਸੰਦੀਪ ਜੀ ਆ, ਬੱਚਾ ਤਾਜ਼ਾ ਹੀ, ਚੌਥਾ ਪੰਜਵਾਂ ਦਿਨ ਸੂਈ ਨੂੰ ਆ, ਹੁਣ 9-10 ਕਿਲੋ ਦੁੱਧ ਹੋਊਗਾ ਕਿਤੇ, ਦੁੱਧ ਨਾਲੇ ਕੋ ਬੌਲਾ ਨਾਲੇ।
ਅੱਛਾ ਜੀ, ਹਾਂਜੀ। ਲਓ ਜੀ, ਇਹ ਵੀ ਦੁੱਧ ਦੁੱਧ ਲਾ ਬਿਲਕੁਲ।
ਹਾਂਜੀ, ਆਪਣੇ ਕੋਲ ਪਰਸੋਂ ਚੌਥ ਆਈਆਂ।
ਬਸ ਠੀਕ ਆ।
ਹਾਂਜੀ,
ਆ ਦੇ,
ਹਾਂ, ਫੋਨ ਵੇਖ ਲਿਓ, ਚੱਡਾ ਵੇਖ ਲਿਓ, ਕੀ ਹਰਿਆਣਾ ਦੇ ਕਿੰਨੇ ਇਲਾਕੇ ਚ
ਠੀਕ ਆ।
ਆਪਾਂ ਡੇਲੀ ਪਿੰਡ ਰਾਜਸਥਾਨ ਪ੍ਰੋਗਰਾਮ ਹੈ, ਰਿਸ਼ਤੇਦਾਰ ਦੇ ਨਾਲ 27 ਤਰੀਕ ਨੂੰ ਸਾਲੇ ਦੀ ਕੁੜੀ ਨੇ ਜਾਣਾ ਬਾਹਰ, ਉਹਨੇ ਜਾਣਾ 27 ਨੂੰ, ਉਹਦੇ ਫਿਰ ਮੈਨੂੰ ਜਾਣਾ ਪੈਣਾ ਤੇ ਹੋ ਸਕਦਾ ਫੇਰ ਲੈ ਆਈਏ।
ਹਾਂਜੀ, ਅੱਛਾ ਤੂੰ ਜਾਣਾ ਸੀ, ਠੀਕ ਆ, ਠੀਕ ਆ। ਬਸ ਕੋਈ ਨਹੀਂ ਜੀ, ਕੋਈ ਨਹੀਂ। ਆ ਬਿਲਕੁਲ, ਨਾਲੇ ਵਧੀਆ, ਨਾਲੇ ਰਿਸ਼ਤਾ ਨਾਲੇ ਮਾਲਕ ਨਹੀਂ ਜੀ।
ਹਾਂਜੀ ਹਾਂਜੀ, ਨਾਲ ਰਿਸ਼ਤੇਦਾਰ ਨੇ ਮਾਰ ਲਿਆ। ਦੁੱਧ ਸੰਦੀਪ ਜੀ ਝੋਟੀ 12 ਕਿਲੋ ਦਊ ਤੇ ਇਹਨਾਂ ਦਾ ਜਿੱਦਾਂ ਕੋਈ ਕੱਖ ਨਹੀਂ ਜਿਹੜਾ ਝੂਠ ਬੋਲੋ 15-16 ਕਿਲੋ ਕਹੀ ਜਾਓ, ਗੱਲਾਂ ਬਾਤਾਂ ਫਾਇਦਾ ਕੋਈ ਨਹੀਂ ਹੈ।
ਹਾਂਜੀ ਹਾਂਜੀ,
ਤੇ ਲੀਟਰ ਵਾਲੀ ਲੀਟਰਾਂ ਦੁੱਧ 10-12 ਕਿਲੋ ਵੀ ਡੰਗਰ ਮਿਲ ਨਾ ਬੜਾ ਹੁੰਦਾ। ਤੁਸੀਂ ਵੇਖ ਲੈ ਜੋ ਜਾਇਜ਼ ਹੈ, ਲੈ ਲੈ।
ਜੈ ਜੀ,
ਜਾਇਜ਼ ਛੋੜ
ਬਿਲਕੁਲ ਛੋੜੀ, ਬਿਲਕੁਲ
95 ਦੀ ਵਿਕਦੀ ਝੋਟੀ, ਤੈਨੂੰ ਪਤਾ 90,000 ਦੀ ਵਿਕਦੀ ਆ, ਵਿਕਦੀ ਆ ਨਾ?
ਠੀਕ ਹੈ। ਨਹੀਂ ਵਿਕੀ, ਬਿਲਕੁਲ। ਹਾਂਜੀ, 85 ਹੋਵੇ, ਛੋੜ ਹੀ ਹੋਣੀ 500।
ਹਾਂ, ਤੇਰਾ 85,000 ਦੀ ਝੋਟੀ ਦਵਾਂਗੇ, ਛੋੜ ਕਰ ਦਾਂਗੇ ਯਾਰ।
ਚਲੋ ਠੀਕ ਆ,
ਹਾਂ, ਤੇ ਫੇਰ ਨਾ ਵੇਖ ਬਹੁਤ ਚੰਗੀ ਝੋਟੀ ਵੇਖ ਲੈ, ਥਣ ਚੜਾ ਕਿਦਾਂ ਲੱਗਾ ਕੋਈ।
ਬਸ ਠੀਕ ਆ, ਠੀਕ ਆ। ਤੇ ਆਹ
ਆਹ ਤੀਜਾ ਸੂਆ ਵਾ ਸੂਈ ਆ ਜੀ, ਆ ਤਾਰਾ ਬੱਚਾ ਨਾਲ, ਦੁੱਧ ਹੋਊਗਾ 9-10 ਕਿਲੋ ਝੋਟੀ ਮੱਝ।
ਠੀਕ ਆ, ਬਿਲਕੁਲ।
ਹਾਂਜੀ, ਇਹਨੂੰ ਕੋਈ ਉਹ ਤੀਜਾ ਤੇ ਕੋਈ ਚੌਥਾ ਲਾ ਲੇ, ਜੋ ਵੀ ਜੀ ਕਰਦਾ ਲਾ ਲੇ ਆਪਣਾ, ਹਨਾ।
ਹਾਂਜੀ ਹਾਂਜੀ।
ਹਾਂ, ਬਾਕੀ ਇਹ ਜੀ ਦੂਸਰੇ ਜੀ ਆ ਵੜ
ਲਓ ਜੀ, ਇਹ ਵੀ ਕਰੋ। ਆਹ ਵੇਖੋ ਜੀ, ਵੱਡੀ ਮੈਂ ਪੂਰੀ ਨਾਲੇ।
ਆ ਵੱਡੀ ਕੱਦ ਵੇਖੋ, ਕੱਦ ਬੜਾ ਹੁੰਦਾ, ਦੁੱਧ ਵੀ 11-12 ਕਿਲੋ ਕਰੂਗੀ 8 ਦਾ। ਚੱਲ ਚੱਲ ਤੁਰੀ ਚੱਲ। ਵੇਲ ਸੰਦੀਪ ਵੀ ਬਹੁਤ ਲੰਮੀ ਹੈ ਜੀ, ਕੱਦ ਵੀ ਵੱਡਾ ਵਾ, ਝੋਟੀਆਂ ਬੜੀਆਂ, ਦੁੱਧ ਝੂਠ ਬੋਲਣ ਨੂੰ ਤਾਂ ਮੂੰਹ 'ਚ ਜਿੰਨਾ ਮਰਜ਼ੀ ਕਹਿ ਦਈਏ 15 ਕਿਲੋ ਕਰ ਦੂ, 16 ਕਰ ਦੂ, 18 ਕਰ ਦੂ, 12 ਕਰ ਘਰ ਬਾਹਰ ਬਸ ਘੱਟ ਵੀ ਕੀਤਾ 12 ਕਿਲੋ ਦਊਗੀ।
ਨਹੀਂ ਠੀਕ ਹੈ ਭਾਜੀ, ਆ ਜਾਓ। ਆ ਬਿਲਕੁਲ ਭਾਜੀ, ਬਿਲਕੁਲ ਬਿਲਕੁਲ। ਹਾਂਜੀ
ਹਾਂਜੀ, ਤੇ ਵੀ ਬਾਤ
ਹਾਂਜੀ ਭਾਜੀ।
ਸੰਦੀਪ ਸਾਹਿਬ ਕਿੰਨੇ ਦੇ ਦਈਏ? ਤੇਰੇ ਕੋਲ ਆਈਡੀਆ ਲਾਉਣੇ ਆ, ਤੂੰ ਲਾ ਦੇ ਕਰਾੜੀਆ, ਵੇਖੀ ਜਾਊ ਭਰਾ ਆਪਣਾ, ਫਿਰ ਕਿਹੜੀ ਗੱਲ ਆ।
ਨਹੀਂ ਸਰ, 80,000
ਹੈਂ, ਜ਼ਿਆਦਾ ਹੀ ਅਸੀਂ ਜ਼ਿਆਦਾ ਕਿੰਨੇ ਦੇ ਦਈਏ ਹੁਣ ਫਿਰ ਦੱਸ ਇੱਕ ਨਾ।
ਜ਼ਿਆਦੇ ਆ। ਨਹੀਂ ਠੀਕ ਹੈ ਭਾਜੀ,
75 ਦੀ ਦੇ ਦਈਏ?
ਨਹੀਂ ਠੀਕ ਹੈ ਭਾਜੀ।
75 ਦੀ ਮੈਂ ਮਿਲਦੀ ਆ, ਠੀਕ ਹੈ ਵੀ, ਪਰ ਆਪਾਂ ਨੂੰ ਮਿਲੀ ਆ ਸਿਰਫ 70,000 ਰੁਪਇਆ ਲੈਣਾ ਨਹੀਂ ਦਾ।
ਹਾਂ ਹਾਂਜੀ, ਨਹੀਂ ਠੀਕ ਹੈ ਭਾਜੀ।
ਕੱਦ ਵੇਖ ਲੈ, ਸੂਆ ਜੋ ਹੋ ਕੇ 45-50 ਹਜ਼ਾਰ ਦੀ ਜਿਹਨੂੰ ਮਰਜ਼ੀ ਐ ਫੜਾ ਦੇ ਹੱਥ ਨਾਲ ਹੱਥੋਂ ਸੁੱਟਿਆ।
ਨਹੀਂ ਵੱਡੀ ਮੈਂ, ਨਹੀਂ ਮੈਂ ਵੱਡੀ ਹੈ ਭਾਜੀ, ਵੱਡੀ ਹੈ ਬਿਲਕੁਲ ਜੀ।
ਹਾਂ, ਲੰਮੀ ਉੱਚੀ ਸਭ ਤੋਂ ਵਧੀਆ। ਆਹ ਝੋਟੀ ਉਹਨੇ ਵੀਡੀਓ ਪਾਈ ਪਹਿਲਾਂ, ਦੁੱਧ 8 ਕਿਲੋ ਆ। ਹਾਂਜੀ ਹਾਂਜੀ, ਭੂਸ਼ੀ ਆ, ਭੂਸ਼ੀ ਦਾ ਕੋਈ ਖੜਨੀ, ਕੋਈ ਖੜੇ ਨਾ ਖੜੇ, ਭਾਵੇਂ ਇਦਾਂ ਬਹਿ ਜੇ ਦਿਹਾੜੀ ਤਿੰਨ ਵਾਰਾਂ ਚ ਉਹਨੇ ਤਿੰਨ ਵਾਰਾਂ ਨੂੰ ਵੀ ਲੱਤ ਲਾਊਗੀ ਤੇ ਤਾਰ ਫਿਰ ਬੱਚਾ ਜਿਹੜਾ ਮਰਜ਼ੀ ਛੱਡ ਦਊ, ਪਰ ਆਪਾਂ ਕੰਮ ਨਹੀਂ ਕਰਨਾ।
ਆਹ ਪੁੱਛਿਆ ਜੀ, ਬਸ ਠੀਕ। ਹਾਂਜੀ, ਲਓ ਜੀ, ਦੋ 10 ਕਿਲੋ ਭਾਈ ਜੀ, 8 ਕਿਲੋ ਪੱਕਾ ਹੀ, ਰਾਜਸਥਾਨ ਦੀ ਪੂਰੀ ਨਾਲੇ।
ਆਪਾਂ ਦੁੱਧ 8 ਕਿਲੋ ਪੱਕਾ ਵਾ। ਹਾਂ, ਹਾਲੇ ਤਾਈ ਆ ਦੁੱਧ ਨੂੰ ਮੈਲਾ ਮਾਰ ਕੇ ਵਧੂ ਅਜੇ ਨਾ ਝੋਟੀਆਂ ਤੁਹਾਨੂੰ ਪਤਾ
ਬਿਲਕੁਲ ਜੀ। ਆ ਜਾਓ ਜੀ,
ਔਰ ਸੰਦੀਪ ਜੀ, ਵਪਾਰ ਉਹਦੇ ਘਾਟੇ ਨਹੀਂ ਪੈਂਦੇ, ਸਾਨੂੰ ਜੋ ਘਾਟਾ ਹੀ ਪੈਣਾ।
ਪੈਣਾ ਹੀ ਪੈਣਾ ਬਾਈ, ਬਿਲਕੁਲ ਬਿਲਕੁਲ ਜੀ।
ਹਾਂਜੀ, ਸਾਡੀ ਕੋਈ ਸੁਣਵਾਈ ਨਹੀਂ ਗੀ।
ਨਾ ਨਾ ਨਾ
ਜੇ ਕੋਈ ਘਰ ਵਾਲਾ ਹੈ ਨਾ, ਉਹਦਾ ਉਸ ਵੇਲੇ ਲਾਮਾ ਸਭ ਕੋ।
ਲਾਂਬਾ ਆ, ਬਿਲਕੁਲ।
ਸਾਡੀ ਕੋਈ ਵਪਾਰੀ ਨਾ ਜਿਹੜਾ ਮੇਰੇ ਤੋਂ ਲਾ ਕੇ ਜਿਹੜੇ ਜਿੰਨੇ ਵੀ ਸਾਰੇ ਵਪਾਰੀ ਆਪਣੇ ਭੈਣ ਭਰਾ, ਕਿਸੇ ਦੀ ਕੋਈ ਸੁਣਵਾਈ ਨਹੀਂ, ਨਾ ਕੋਈ ਡੰਗਰ ਮਾੜਾ ਪੈ ਗਿਆ, ਨਾ ਕਿਸੇ ਵਾਪਸ, ਨਾ ਕੋਈ ਘਾਟਾ, ਨਾ ਕੋਈ ਹਜ਼ਾਰ ਮੋੜਨਾ।
ਹਾਂ ਹਾਂਜੀ ਹਾਂਜੀ। ਨਹੀਂ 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 ਨਾ ਨਾ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੁਣ ਆਪਣੇ ਭੈਣ ਭਰਾ ਕਈ ਕੋ ਕਰਦੇ ਆ।
ਕਰਦੇ ਕਰਦੇ, ਸਹੀ ਗੱਲ ਹੈ।
ਹਾਂਜੀ, ਚੌਕੇ ਦੁਬਾਰਾ ਕਹਿ ਦਿੰਦੇ ਅਸੀਂ ਤੁਹਾਡੀ ਵੀਡੀਓ ਪਾ ਦਾਂਗੇ ਤੇ ਤੁਹਾਡੀ ਨਾ ਹੀ ਬਈ ਜਿਉਂ ਤੁਸੀਂ ਠੱਗੀਆਂ ਮਾਰਦੇ ਲੋਕਾਂ ਨੂੰ ਘਰਾਂ ਵਾਲੇ।
ਹਾਂਜੀ ਹਾਂ ਆ ਬਿਲਕੁਲ ਜੀ।
ਹਾਂ ਹਾਂ, ਸੰਦੀਪ ਜੀ, ਹਾਂ ਤੇ ਨਾ ਹੀ ਆ, ਇਹ ਚੋਂ ਘਟਣਾ ਹੀ ਆ, ਪੈਸੇ ਘਟਦੇ ਜੋ ਘਟੇ ਜਾਣੇ, ਇਹ ਕਿਹੜੇ ਪਹਿਲੀ ਨਾਲ ਘਟਣੇ ਆ। ਆਹ ਤੇਰਾ 65,000 ਦੀ ਫੜਾ ਦਾਂਗੇ, ਵੇਖੀ ਜਾਊ।
ਹਾਂ ਠੀਕ ਹੈ ਯਾਰ।
ਚੱਲਣ ਦੇ ਆ ਬੰਨੀ ਛੱਡਣੀ ਆ।
ਹਾਂ ਬਿਲਕੁਲ।
ਹਾਂ ਹਾਂ, ਇਹ ਵੀ ਤਾਜੀ ਸੂਈ ਆ ਜੀ, ਉਹ ਬੱਚਾ ਕੱਟਾ ਸੂਈ ਨੂੰ ਹੋਏ 14 15, ਦੁੱਧ ਹੈਗਾ 10 ਕਿਲੋ ਬਈ।
ਤੇ ਆ ਹੈ ਜੀ। ਠੀਕ ਆ। ਹਾਂਜੀ ਖੋਲੋ ਜੀ।
ਖੋਲੋ ਜੀ ਕਟਾ ਜੀ,
ਆ ਦੱਸੋ ਨਾ ਕਿੰਨਾ ਖਰਚਾ ਪੈ ਜੀ ਇਹਦੇ ਨਾਲ?
ਖਰਚਾ ਪੈ ਗਿਆ। ਹੁਣ ਮੈਂ ਤੁਹਾਨੂੰ ਦੱਸਾਂ ਨਾ ਕਿਸੇ ਨੂੰ ਕਿੰਨੇ ਚ ਪੈਂਦੀ ਆ, ਤੇ ਕਿਸੇ ਨੇ ਕਹਿਣਾ ਝੂਠ ਬੋਲਦਾ।
ਖਰਚਾ ਪੈ, ਹਾਂ ਪਤਾ ਹੀ ਹੈ ਜੀ ਉਹਨਾਂ ਨੂੰ।
ਹੁਣ ਛੱਡੋ ਪਰੇ ਉਹ ਗੱਲ ਹਨਾ ਸਾਡੀ, ਫੇਰ ਅਸੀਂ ਤੇ ਝੂਠੇ ਰਹਿਣਾ ਜਿੰਨੇ ਮਰਜ਼ੀ ਕਹਿ ਲਈਏ।
ਹਾਂ ਝੂਠੇ ਤੇ ਝੂਠੇ ਹੀ ਬਿਲਕੁਲ ਜੀ। 10 ਕਿਲੋ ਤਾਂ ਹੈਗਾ ਨਾ ਭਾਈ ਜੀ?
10 ਕਿਲੋ ਦੁੱਧ ਤੋਂ ਵੀ ਆਵੇ
ਬਸ ਠੀਕ।
ਡੱਬਿਆਂ ਵਾਲਾ ਬੜਾ ਵਾ। ਇਹ ਤੋਰਦੀ ਨੀ ਕੋਈ ਹੁੰਦੀ ਚੰਗੀ ਭਲੀ ਤੋਰਦੀ, ਇਹਨੇ ਪਤਾ ਨੀ ਕਿਉਂ ਤੁਰਦਾ ਵੀ ਇੰਨਾ।
ਇਹਦਾ ਬ੍ਰੇਕ ਡਾਂਸਰ ਕਰੀ ਜਾਂਦੀ।
ਇਹ ਕੋਈ ਘਾਟੇ ਦੀ ਜਾਂਦੀ ਆ, ਘਾਟੇ ਦੇ ਜਾਂਦੀ ਆ।
ਹਾਂਜੀ
ਉਹ ਰੇਤਾ ਦਾ ਵਧੀਆ ਤੋਰਦੀ ਹੁੰਦੀ ਆ ਵੀ
ਇਹ ਟਿੱਬਿਆਂ ਦੇ ਜਿਵੇਂ ਨਾ ਖੁੱਲੀ ਰਹੀ ਹੁੰਦੀ ਜਿਵੇਂ ਨਾ ਬਾਈ ਜੀ।
ਉਹਦੇ ਵੀ ਚੰਗੀ ਭਲੀ ਰੇਤਾ ਤੋਰਦੀ ਸੀ। ਚਲੋ ਕੋਈ ਗੱਲ ਨਹੀਂ, ਇਹ ਵੀ ਘਟਾ ਦੂ ਹੋਰ ਕੀ ਆ।
ਹਾਂਜੀ ਬਾਈ ਜੀ।
ਠੀਕ ਹੈ ਨਾ ਸੰਦੀਪ ਜੀ, ਹਾਂ ਦੇ ਨਾਲ ਵੇਖੀ ਜਾਊ, ਦਈਏ ਪਰੇ ਫੇਰ ਲਿਆਵਾਂਗੇ, 70,000 ਦੀ ਫੜਾ ਦੇਣੀ, ਵੇਖੀ ਜੂ ਚੱਲਣ ਦੇ ਅੱਜ।
ਚਲੋ ਜਾਨ। ਹਾਂ ਬਿਲਕੁਲ।
ਹਾਂ ਆ
ਲਓ ਜੀ 2 4 5 6 7 7 ਪਸ਼ੂ ਬਾਈਆਂ ਕੋਲ। ਤੇ ਕਰੇ ਫਿਰ ਝੋਟੇ ਨਿਗਾਹ ਮਾਰ ਲਓ। ਮਤ ਇਹਦਾ ਤਿਕਨੇ ਚੁਗਣੇ ਹੋ ਜਾਣੇ ਜਿਹੜੇ ਲੈ ਗਿਆ, ਤਿਕਨੇ ਚੁਗਣੇ ਹੋ ਜਾਣੇ ਬਾਈ ਜੀ।
ਹਾਂਜੀ ਹਾਂ ਹਾਂ, ਤੇ ਅੱਜ 80-90 ਹਜ਼ਾਰ ਮੈਂ ਜਮ੍ਹਾਂ ਕਰਾ ਲਈਏ ਨਾ, ਉਹ 5 ਸਾਲਾਂ 'ਚ ਨਹੀਂ ਡਬਲ ਹੋਣਾ, ਤੇ ਇਹ ਸਾਲ 'ਚ ਡਬਲ ਆ।
ਹਾਂਜੀ ਨਹੀਂ ਹੋਣਾ, ਹੋ ਜਾਣਾ, ਹੋ ਜਾਣਾ ਬਾਈ ਜੀ।
ਨਿਕਲ ਆਵੇ ਗੱਭਣ ਠੀਕ ਆ, ਨਾ ਨਿਕਲੂ ਫੇਰ ਫਲ ਜੂ, ਫੇਰ ਕਿਹੜੀ ਗੱਲ ਆ, ਫੇਰ ਹੋ ਜੂਗੀ, ਫੇਰ ਤਾਂ ਕਿਹੜੀ ਗੱਲ ਆ।
ਲਓ ਵਾਹ ਵਾਹ ਜੀ ਵਾਹ। ਬਿਲਕੁਲ ਜੀ ਬਿਲਕੁਲ।
ਪਰ ਹੈ ਡਬਲ, ਡਬਲ ਤੋਂ ਵੱਧ ਕਰੂਗੀ ਜੇ ਕੋਈ ਸੇਵਾ ਕਰੂ, ਤੇ ਜੇ ਕੋਈ ਜਾ ਕੇ ਭੁੱਖੀ ਮੱਝ ਜਿਹੜੀ ਫੇਰ ਆਪਾਂ ਗੱਲ।
ਡਬਲ ਤੋਂ ਫਰਕ। ਹਾਂਜੀ ਨਾ ਨਾ ਬਿਲਕੁਲ।
ਇਹ ਸੇਵਾ ਸੰਦੀਪ ਹਰਿਆ ਹਰਿਆ ਪੈਣ ਡਿਆ ਪਿਆ, ਥੋੜੇ ਮੌਸਮ ਸਹੀ ਆ, ਤੇਲ ਤੂਲ ਆ ਗਿਆ, ਦੁੱਧ 9-10 ਕਿਲੋ ਕਰਨਾ ਮੈਨੂੰ ਪਤਾ।
ਹਾਂਜੀ 9 10 ਬਿਲਕੁਲ ਜੀ।
ਹੁਣ ਹਰਿਆ ਸਾਡੇ ਕੋਲ ਵੀ ਹੈਗਾ ਤੇ ਹਾਂ ਸ਼ਹਿਰਦਾਰੀ ਦਾ ਕੰਮ ਆ।
ਆ ਬਸ ਜੀ ਬਸ।
ਬਾਕੀ ਜਿਹਨੇ ਆਉਣਾ ਵੀਰ ਮੈਂ ਤਸੱਲੀ ਕਰਕੇ ਖੜੇ ਆਪਣੀ ਇੱਥੇ ਵੇਖ ਲੈ, ਥਣ ਲੰਮੇ ਆ ਛੋਟੇ ਆ, ਬਾਹਰ ਲਾਹਮਣੇ ਵਾਲੀ ਕੋਈ ਗੱਲ ਨਹੀਂ।
ਹਾਂ ਬਸ ਜੀ ਬਸ ਬਿਲਕੁਲ
ਜੋ ਚਵਾ ਤੇ ਕਰਦੀ ਆ, ਜੇ ਉਦਾਂ ਘੱਲਾਂਗੇ ਤੇ ਉਹਦਾ ਸਾਨੂੰ ਕੋਈ ਦੱਸ ਦੂ ਕੋਈ ਗੱਲ ਬਾਤ ਹੋਊਗੀ ਜੇ।
ਠੀਕ ਹੈ ਬਾਈ। ਚਲੋ ਠੀਕ
ਹਾਂਜੀ, ਪਿੰਡ ਆਪਣਾ ਰਾਮਪੁਰਾ, ਜ਼ਿਲ੍ਹਾ ਆਪਣਾ ਅੰਮ੍ਰਿਤਸਰ ਆ, ਤਹਿਸੀਲ ਵੀ ਅੰਮ੍ਰਿਤਸਰ ਆ, ਸ਼ਹਿਰ ਦੇ ਬਿਲਕੁਲ ਕੋਲ ਆ, 8 ਕਿਲੋਮੀਟਰ ਸ਼ਹਿਰ ਤੋਂ ਪਿੱਛੇ ਆ, ਤੇ ਤਰਨ ਤਾਰਨ ਨੂੰ 14 ਕਿਲੋਮੀਟਰ ਅੱਗੇ ਆ।
ਠੀਕ ਹੈ ਬਾਈ। ਹਾਂਜੀ ਬਸ ਠੀਕ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।